ਦੋਸਤੋ, ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ? ਸੋ ਅੱਜ ਇੱਕ ਹੋਰ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਜੁੜਿਆ ਜੀ ਮੈਂ ਗੁਰਿੰਦਰ, ਤੇ ਇੱਕ ਸਕੂਨ ਭਰਿਆ ਐਪੀਸੋਡ ਤੁਹਾਡੇ ਲਈ ਹੋਣ ਵਾਲਾ, ਤੁਹਾਨੂੰ ਬਹੁਤ ਚੰਗਾ ਲੱਗੂਗਾ, ਤੁਹਾਡੇ ਬਹੁਤ ਕੰਮ ਆਉਣ ਵਾਲਾ ਆਹ ਵਾਲਾ ਐਪੀਸੋਡ ਵੀ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜਾ ਅੱਜ ਦਾ ਵਿਸ਼ਾ ਮੈਂ ਕੋਈ ਹੋਰ ਸੋਚਿਆ ਸੀ, ਪਰ ਮੈਂ ਔਨ the spot ਇਹ ਚੇਂਜ ਕਰ ਰਿਹਾ, ਕਿਉਂਕਿ ਨਾ ਜਦੋਂ ਹੀ ਮੈਂ ਆ ਕੇ ਆ ਕੈਬਨ ਦੇ ਵਿੱਚ ਬੈਠਾ ਵਾਂ ਤੇ ਮੇਰਾ ਕਈ ਵਾਰੀ ਵੈਸੇ ਹੀ ਜਿੱਦਾਂ ਸਾਰਾ ਸੈਟਅਪ ਲਾ ਕੇ ਨਾ ਮੈਂ ਫੇਸਬੁੱਕ ਖੋਲ੍ਹ ਕੇ ਇੱਕ ਵਾਰ ਆਪਣੇ ਪੇਜ ਤੇ ਜਦੋਂ ਨਿਗਾਹ ਮਾਰਨੀ ਹੁੰਦੀ ਆ, ਤੇ ਫੇਸਬੁੱਕ ਖੋਲ੍ਹਦੇ ਸਾਰ ਹੀ ਕੋਈ ਫੋਟੋ ਮੇਰੇ ਸਾਹਮਣੇ ਆ ਗਈ ਤੇ ਉਹ ਗੱਲਾਂ ਮੈਨੂੰ ਇੰਨੀਆਂ ਸੋਹਣੀਆਂ ਲੱਗੀਆਂ, ਮੈਂ ਕਿਹਾ ਵੀ ਆਹ ਜਿਹੜਾ ਵਿਸ਼ਾ ਚੁਣਿਆ ਇਹ ਕੱਲ੍ਹ ਕਰਾਂਗੇ, ਇਸ ਫੋਟੋ ਤੇ ਜੋ ਲਾਈਨਾਂ ਲਿਖੀਆਂ ਉਹਦੇ ਬਾਰੇ ਵਿਚਾਰ ਕਰਦੇ ਹਾਂ। ਲਾਈਨਾਂ ਦੱਸ ਦਿੰਦਾ ਤੁਹਾਨੂੰ ਕੀ ਨੇ ਕਿ ਇੱਕ ਹੀ ਗਲਤੀ ਉਮਰ ਭਰ ਮੈਂ ਬਾਰ-ਬਾਰ ਦੁਹਰਾਈ, ਅੰਨਿਆਂ ਨੂੰ ਹੰਝੂ ਵਿਖਾਏ ਤੇ ਬੋਲਿਆਂ ਨੂੰ ਆਵਾਜ਼ ਲਗਾਈ। ਦੇਖੋ ਗੱਲ ਕਿੱਥੋਂ ਦੀ ਕਿੱਥੇ ਮਾਰੀ ਆ। ਜਿਹਨੇ ਵੀ ਇਹ ਸਤਰਾਂ ਲਿਖੀਆਂ ਨੇ ਬਹੁਤ ਖੂਬਸੂਰਤ ਲਿਖੀਆਂ ਨੇ, ਇੱਕ ਸ਼ਾਇਰੀ ਵੀ ਕਹਿ ਸਕਦੇ ਆ। ਇਹ ਬੰਦੇ ਨੇ ਬਹੁਤ ਇੱਕ ਨਾ ਕੌੜਾ ਸੱਚ ਬਿਆਨ ਕਰਕੇ ਰੱਖਤਾ। ਇੱਕ ਗਲਤੀ ਲਿਖੀ ਆ, ਦੋ ਗਲਤੀਆਂ ਨੇ, ਅੰਨਿਆਂ ਨੂੰ ਹੰਝੂ ਵਿਖਾਉਣੇ ਤੇ ਬੋਲਿਆਂ ਨੂੰ ਆਵਾਜ਼ ਲਗਾਉਣੀ। ਹੁਣ ਇਹਦਾ ਮਤਲਬ ਕੀ ਆ? ਆਪਾਂ ਸਾਰੀ ਉਮਰ ਇਹੀ ਕੁਝ ਤਾਂ ਕਰਦੇ ਆਏ ਆ, ਅੰਨਿਆਂ ਨੂੰ ਹੰਝੂ ਵਿਖਾਉਣੇ ਆ, ਜਿਹੜੀਆਂ ਆਪਾਂ ਅਕਸਰ ਗੱਲਾਂ ਕਰਦੇ ਆ, ਹਮਦਰਦੀ ਭਾਲਦੇ ਆ ਅਸੀਂ ਦੂਜਿਆਂ ਤੋਂ। ਸਾਨੂੰ ਇਹ ਉਮੀਦ ਹੁੰਦੀ ਰਹਿੰਦੀ ਆ ਹਮੇਸ਼ਾ ਕਿ ਕੋਈ ਆ ਕੇ ਸਾਡੇ ਨਾਲ ਸਿੰਪਥੀ ਕਰੇ। ਆਪਾਂ ਕਿਸੇ ਦੇ ਨਾਲ ਦੁੱਖ ਫੋਲਦੇ ਆ ਤੇ ਆਪਾਂ ਇਹ ਜ਼ਰੂਰ ਉਮੀਦ ਕਰਦੇ ਆ ਕਿ ਉਹ ਸਾਡਾ ਦੁੱਖ ਵੰਡਾਵੇ, ਕੋਈ ਸਾਨੂੰ ਗਲ ਨਾਲ ਲਾ ਲਵੇ, ਸਾਡਾ ਹੱਥ ਫੜ ਕੇ ਸਾਨੂੰ ਹੌਸਲਾ ਦੇਵੇ, ਹਨਾ। ਇਹ ਉਡੀਕਾਂ ਦੇ ਵਿੱਚ ਰਹਿੰਦੇ ਆ ਤੇ ਜਦੋਂ ਇਹ ਵੀ ਨਹੀਂ ਹੁੰਦਾ ਫਿਰ ਆਪਾਂ ਦੁਖੀ ਹੁੰਦੇ ਆ। ਤੇ ਬਿਲਕੁਲ ਇਹ ਸੱਚ ਆ, ਇਹ ਸਾਰੀ ਜਿਹੜੀ ਦੁਨੀਆ ਵਾ ਨਾ ਇਹ ਅੰਨਿਆਂ ਦੀ ਆ, ਇਹਨਾਂ ਨੂੰ ਤੁਹਾਡੇ ਹੰਝੂ ਨਹੀਂ ਦੇਖਣੇ। ਬਹੁਤ ਘੱਟ ਲੋਕ ਹੋਣਗੇ ਤੁਹਾਡੇ ਨਾਲ ਜਿਹੜੇ ਖੜ ਜਾਣਗੇ ਕਿ ਹਾਂ ਤੁਹਾਡੇ ਦੁੱਖ ਦੇ ਵਿੱਚ ਸ਼ਰੀਕ ਨੇ, ਕੁਝ ਥੋੜ੍ਹੀ ਦੇਰ ਲਈ ਖੜ ਜਾਣਗੇ। ਤੇ ਬਾਰ-ਬਾਰ ਜੇ ਕਿਸੇ ਮੂਹਰੇ ਆਪਣਾ ਦੁੱਖ ਰੋਈ ਜਾਓਗੇ, ਇੱਕ ਦਿਨ ਉਹਨਾਂ ਨੇ ਵੀ ਅੱਕ ਜਾਣਾ ਵੀ ਯਾਰ ਇਹਦਾ ਤਾਂ ਕੰਮ ਹੀ ਇਹ ਆ, ਇਹਦੀ ਤਾਂ ਆਦਤ ਹੀ ਇਹ ਆ। ਬਹੁਤ ਹੀ ਦੇਰ ਤੁਸੀਂ ਕਿਸੇ ਨਾਲ ਆਪਣੇ ਦੁੱਖ ਵੀ ਨਹੀਂ ਫੋਲ ਸਕਦੇ। ਹਮੇਸ਼ਾ ਤੁਸੀਂ ਕਿਸੇ ਦੇ ਸਾਹਮਣੇ ਦੁਖੀ ਰਹਿ ਕੇ ਦੇਖ ਲਓ, ਤੁਹਾਨੂੰ ਇਗਨੋਰ ਕਰਨਾ ਸ਼ੁਰੂ ਕਰ ਦੂਗਾ। ਸੋ ਇਹ ਇੱਕ ਦੁਨੀਆ ਦੀ ਸੱਚਾਈ ਆ ਜੀ। ਹੁਣ ਦੂਜੀ ਜਿਹੜੀ ਗੱਲ ਆ ਜੀ ਕਿ ਬੋਲਿਆਂ ਨੂੰ ਆਵਾਜ਼ ਲਗਾਈ, ਇਹਦਾ ਕੀ ਮਤਲਬ ਆ? ਕਿ ਅਸੀਂ ਉਹਨਾਂ ਤੋਂ ਮਦਦ ਮੰਗਦੇ ਰਹੇ ਸਾਰੀ ਉਮਰ ਜਿਹੜੇ ਤੁਹਾਡੇ ਹੈ ਹੀ ਨਹੀਂ ਸੀ। ਕਈ ਵਾਰ ਉਹਨਾਂ ਨੇ ਇੱਕ ਵਾਰ ਤੁਹਾਨੂੰ ਹੈਲਪ ਕਰਨ ਤੋਂ ਮਨਾ ਵੀ ਕਰਤਾ, ਪਰ ਫੇਰ ਅਸੀਂ ਉਹਨਾਂ ਕੋਲ ਗਏ, ਫੇਰ ਅਸੀਂ ਪਾਗਲ ਬਣੇ, ਇੱਕ ਵਾਰ ਨਹੀਂ ਹਜ਼ਾਰ ਵਾਰ ਬਣੇ, ਹਨਾ। ਹੁੰਦਾ ਨਾ ਇੱਦਾਂ ਸਾਡੇ ਨਾਲ। ਤੇ ਅਸੀਂ ਜੇ ਇੱਕ ਇਨਸਾਨ ਸਾਨੂੰ ਇਹੋ ਜਿਹਾ ਜੇ ਮਿਲ ਵੀ ਗਿਆ ਜ਼ਿੰਦਗੀ 'ਚ, ਉਹਨੇ ਤਜਰਬਾ ਤੁਹਾਨੂੰ ਦੇਤਾ, ਅਸੀਂ ਦੂਜੇ ਇਨਸਾਨ ਤੇ ਫੇਰ ਟਰਸਟ ਕਰ ਲੈਂਦੇ ਹਾਂ ਵੀ ਇਹ ਬੰਦਾ ਠੀਕ ਲੱਗਦਾ ਯਾਰ, ਇਹ ਤਾਂ ਖੜੂਗਾ ਨਾਲ, ਇਹ ਸਾਡਾ ਆਪਣਾ ਵਾ। ਪਰ ਜਦੋਂ ਤੁਸੀਂ ਮੁਸੀਬਤ 'ਚ ਹੁੰਦੇ ਹੋ ਤਾਂ ਸਾਰੇ ਪਰਖੇ ਜਾਂਦੇ ਆ ਵੀ ਕੌਣ ਤੁਹਾਡਾ ਆਪਣਾ ਤੇ ਕੌਣ ਬੇਗਾਨਾ।
ਕਿੰਨੇ ਕੁ ਲੋਕ ਨੇ ਜਿਹੜੇ ਤੁਹਾਡੀ ਮੁਸੀਬਤ 'ਚ ਤੁਹਾਡੇ ਨਾਲ ਖੜ੍ਹ ਜਾਂਦੇ ਨੇ, ਤੁਹਾਡੀ ਮਦਦ ਕਰ ਜਾਂਦੇ ਨੇ? ਸੌ ਦੇ ਵਿੱਚੋਂ ਪੰਜ ਪਰਸੈਂਟ ਲੋਕ ਹੋਣਗੇ ਹੋਣਗੇ ਮੈਂ ਨਹੀਂ ਕਹਿੰਦਾ ਵੀ ਹੁੰਦੇ ਹੀ ਨਹੀਂ ਲੋਕ ਵੀ ਜਿਹੜੇ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਲੋਭ ਤੋਂ ਆ ਕੇ ਤੁਹਾਡਾ ਸਾਥ ਦੇ ਜਾਂਦੇ ਨੇ, ਉਹ ਜ਼ਰੂਰ ਦੇਣ ਵਾਲੇ ਹੁੰਦੇ। ਪਰ ਬਹੁਤ ਕਹਿੰਦੇ ਆ ਵੀ ਕਰਮਾਂ ਵਾਲਿਆਂ ਨੂੰ, ਕਿਸਮਤ ਵਾਲਿਆਂ ਨੂੰ ਉਹ ਸਾਕ ਸੰਬੰਧੀ ਜ਼ਿੰਦਗੀ ਦੇ ਵਿੱਚ ਮਿਲਦੇ ਆ। ਜੇ ਤੁਹਾਡੇ ਕੋਲ ਹੈਗੇ ਆ ਤਾਂ ਮੈਨੂੰ ਕਮੈਂਟ ਜ਼ਰੂਰ ਕਰਿਓ, ਜਿਹਦੇ ਕੋਲ ਵੀ ਹੈਗੇ ਆ ਇਹੋ ਜਿਹੇ ਮਿੱਤਰ। ਤੇ ਹੁਣ ਨਿਚੋੜ ਦੇਖੋ ਦੋਸਤੋ ਵੀਡੀਓ ਦਾ ਕੀ ਨਿਕਲਦਾ ਕਿ ਉਮੀਦ ਆਪਾਂ ਕਿਸੇ ਤੋਂ ਨਹੀਂ ਰੱਖਣੀ। ਜਿਹੜੀ ਪਹਿਲਾਂ ਗੱਲ ਕੀਤੀ ਆ ਕਿ ਦੁੱਖ ਕਿਸੇ ਦੇ ਨਾਲ ਫੋਲਣ ਦੀ ਤੁਹਾਨੂੰ ਲੋੜ ਨਹੀਂ, ਬੰਦਾ ਆਪਣੇ ਦੁੱਖਾਂ ਦਾ ਆਪ ਹੀ ਦਰਦੀ ਆ ਤੇ ਪਰਮਾਤਮਾ ਦੇ ਨਾਲ ਦੁੱਖ ਫੋਲਣੇ ਆ। ਉਮੀਦ ਕਿਸੇ ਤੋਂ ਨਹੀਂ ਰੱਖਣੀ। ਇਹ ਕਦੇ ਨਾ ਸੋਚੋ ਕਿ ਯਾਰ ਉਹ ਬੰਦਾ ਉਹ ਤਾਂ ਮੇਰੇ ਤੋਂ ਜਾਨ ਵਾਰਦਾ, ਇੱਕ ਹਾਕ ਮਾਰੂੰਗਾ ਤੇ ਭੱਜਿਆ ਆਊਗਾ। ਕੋਈ ਗੱਲ ਨਹੀਂ, ਜਿਹਨੇ ਹਾਲੇ ਜ਼ਿੰਦਗੀ ਦਾ ਤਜਰਬਾ ਨਹੀਂ ਲਿਆ ਹੁੰਦਾ, ਸ਼ਾਇਦ ਜਵਾਨੀ 'ਚ ਤਾਂ ਆਪਾਂ ਸਾਰੇ ਜੋਸ਼ 'ਚ ਕਹਿ ਦਿੰਦੇ ਯਾਰ ਉਹ ਮੇਰਾ ਬਹੁਤ ਕਰਦਾ, ਵੀ ਉਹ ਬੰਦੇ ਨੇ ਹਮੇਸ਼ਾ ਮੇਰਾ ਸਾਥ ਦੇਣਾ ਹੀ ਦੇਣਾ ਵਾ। ਪਰ ਕਈ ਵਾਰੀ ਜਦੋਂ ਫਿਰ ਲੋੜ ਪੈ ਜਾਂਦੀ ਆ ਤੇ ਬਹੁਤਿਆਂ ਦੇ ਫਿਰ ਅਸਲੀ ਚਿਹਰੇ ਸਾਹਮਣੇ ਆ ਜਾਂਦੇ ਹੁੰਦੇ ਨੇ। ਤੇ ਕਈਆਂ ਨੇ ਇਹ ਤਜਰਬਾ ਲੈ ਲਿਆ ਹੋਊਗਾ ਤੇ ਕਈਆਂ ਨੂੰ ਸ਼ਾਇਦ ਇਹ ਤਜਰਬਾ ਅੱਗੇ ਜਾ ਕੇ ਮਿਲਣਾ ਹੋਵੇ। ਤੇ ਮੈਂ ਤਾਂ ਇਹੀ ਅਰਦਾਸ ਕਰੂੰਗਾ ਕਿ ਜਿਹੜੇ ਤੁਹਾਡੇ ਰਿਸ਼ਤੇ ਨੇ ਉਹ ਜ਼ਰੂਰ ਸਾਥ ਦੇਣ ਵਾਲੇ ਹੋਣ, ਪਰ ਜਿਹੜੀ ਜ਼ਿੰਦਗੀ ਦੀ ਅਸਲ ਸੱਚਾਈ ਉਹ ਆ ਦੋ ਲਾਈਨਾਂ ਦੇ ਵਿੱਚ ਜਿਹਨੇ ਵੀ ਆ ਲਿਖੀ ਆ ਉਹ ਬਿਲਕੁਲ ਸਹੀ ਲਿਖੀ ਆ ਕਿ ਆਪਾਂ ਸਾਰੀ ਉਮਰ ਜਿਹੜਾ ਆਵਾਜ਼ ਬੋਲਿਆਂ ਨੂੰ ਲਾਉਂਦੇ ਰਹੇ ਤੇ ਅੰਨ੍ਹਿਆਂ ਨੂੰ ਹੰਝੂ ਦਿਖਾਉਂਦੇ ਰਹੇ, ਇਹੀ ਸਾਡੇ ਦੁੱਖਾਂ ਦਾ ਕਾਰਨ ਬਣਦੀ ਆ ਚੀਜ਼। ਤੇ ਹੁਣ ਬਸ ਆਪਾਂ ਜਿਹੜੀਆਂ ਗੱਲਾਂ ਕਰਦੇ ਹੁੰਦੇ ਆ ਕਿ ਖੁਸ਼ੀਆਂ ਕਿਵੇਂ ਲੱਭੀਏ ਜ਼ਿੰਦਗੀ ਦੇ ਵਿੱਚ, ਚਾਬੀ ਕਿਹੜੀ ਆ ਖੁਸ਼ੀਆਂ ਦੀ? ਆਹੀ ਚਾਬੀ ਆ ਜੀ। ਸਭ ਤੋਂ ਪਹਿਲੀ ਉਹ ਪਰਮਾਤਮਾ ਦੇ ਨਾਲ ਜੁੜੋ, ਦੁੱਖ ਹਮੇਸ਼ਾ ਉਹਦੇ ਨਾਲ ਫੋਲੋ ਤੇ ਉਮੀਦਾਂ ਵੀ, ਆਸ ਵੀ ਹਮੇਸ਼ਾ ਉਹਦੇ ਤੋਂ ਰੱਖੋ। ਉਹਦੇ ਤੋਂ ਜੋ ਵੀ ਤੁਸੀਂ ਸਕੂਨ ਮੰਗਣਾ, ਸ਼ਾਂਤੀ ਮੰਗਣੀ, ਮੰਗਦੇ ਰਹੋ, ਉਹ ਤੁਹਾਨੂੰ ਜ਼ਰੂਰ ਚੰਗੇ ਰਾਹ ਦੇ ਉੱਤੇ ਪਾ ਦਿੰਦਾ, ਤੁਹਾਨੂੰ ਮੁਸੀਬਤ ਦੇ ਵਿੱਚੋਂ ਉਹ ਜ਼ਰੂਰ ਕੱਢ ਲੈਂਦਾ ਤੇ ਤੁਹਾਨੂੰ ਆਪੇ ਹੀ ਉਹ ਰਾਹ ਦਿਖਾਉਂਦਾ ਵਾ ਜੀ। ਬਹੁਤ ਬਹੁਤ ਧੰਨਵਾਦ। ਅੱਜ ਨਿੱਕੀ ਜਿਹੀ ਵੀਡੀਓ ਆ ਇਹ, ਤੁਸੀਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਮੈਂ ਵੈਸੇ ਕਹਿੰਦਾ ਨਹੀਂ ਹੁੰਦਾ ਇੱਦਾਂ ਬਹੁਤਾ, ਅੱਜ ਕਹਿ ਰਿਹਾ ਵਾਂ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਬਹੁਤ ਜਲਦੀ ਦੁਬਾਰਾ ਮਿਲਦਾ ਜੀ।